ਨਹੀਂ ਸਹਾਂਗੇ। ਸਰਕਾਰ ਦਾ ਧੱਕਾ ਨਹੀਂ ਸਹਾਂਗੇ। ਫਾਈਵ ਡੇ ਬੈਂਕਿੰਗ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਫਾਈਵ ਡੇ ਬੈਂਕਿੰਗ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਯੂਐਫਬੀਯੂ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਯੂਐਫਬੀਯੂ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੜਤਾਲ ਹੈ, ਹੜਤਾਲ ਹੈ। ਹੜਤਾਲ ਹੈ, ਹੜਤਾਲ ਹੈ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਯੂਐਫਬੀਯੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀਐਸਏ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀਐਸਏ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਇਹ ਸਰਕਾਰ ਨੇ ਕੀਤਾ ਕੀ? ਕੁਛ ਨਹੀਂ, ਕੁਛ ਨਹੀਂ। ਇਹ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ 420। ਇਹ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ 420। ਇਹ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ 420। ਫਾਈਨਾਂਸ ਮਿਨਿਸਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਾਈਨਾਂਸ ਮਿਨਿਸਟਰੀ ਮੁਰਦਾਬਾਦ।
ਹੜਤਾਲ ਨੂੰ ਹੜਤਾਲ ਮੰਨਿਆ ਜਾਵੇ, ਛੁੱਟੀ ਨਾ ਮੰਨਿਆ ਜਾਵੇ। ਹੜਤਾਲ ਅਸੀਂ ਮਜਬੂਰੀ ਦੇ ਵਿੱਚ ਕਰ ਰਹੇ ਹਾਂ। ਸਾਡੀਆਂ ਲੰਮੇ ਸਮਾਂ ਤੋਂ ਬਹੁਤ ਮੰਗਾਂ ਸੀ। ਪਹਿਲਾਂ ਅਸੀਂ ਬਿੱਲੇ ਲਗਾ ਕੇ ਪ੍ਰਦਰਸ਼ਨ ਕਰਦੇ ਹਾਂ, ਫਿਰ ਸ਼ਾਮ ਨੂੰ ਪ੍ਰਦਰਸ਼ਨ ਕਰਦੇ ਹਾਂ, ਫਿਰ ਟਵਿੱਟਰ ਦੀ ਕੰਪੇਨ ਚੱਲਦੀ ਹੈ, ਸੋਸ਼ਲ ਮੀਡੀਆ ਤੇ ਕੰਪੇਨਾਂ ਚੱਲਦੀਆਂ। ਉਸ ਤੋਂ ਬਾਅਦ ਅੱਜ ਅਸੀਂ ਇੱਕ ਦਿਨ ਦੀ ਹੜਤਾਲ ਕੀਤੀ ਹੈ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਇਸ ਤੋਂ ਬਾਅਦ 2 ਦਿਨਾਂ ਦੀ ਹੜਤਾਲ ਹੋਏਗੀ, ਉਸ ਤੋਂ ਬਾਅਦ ਇਨਡੈਫੀਨਿਟ ਸਟ੍ਰਾਈਕ। ਹੜਤਾਲ ਬਾਰੇ ਜੋ ਆਸ-ਪਾਸ ਲੋਕ ਸੁਣਦੇ ਆ, ਆਮ ਕਰਕੇ ਹੜਤਾਲ ਤੇ ਪੈਸੇ ਕਟਵਾ ਰਹੇ ਆ। ਤਾਂ ਜਿਹੜਾ ਅੱਜ ਦਾ ਮੁੱਦਾ ਹੈਗਾ, ਉਹ ਮੈਂ ਸਾਰੇ ਸਾਥੀਆਂ ਨੂੰ ਦੱਸ ਦਿੰਦਾ ਵੀ ਉਹ ਕਿੰਨੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਘੱਟੋ ਘੱਟ 8-10 ਸਾਲ ਤੋਂ ਇਹ ਮੁੱਦਾ ਚੱਲਦਾ ਆ ਰਿਹਾ ਹੈ 5 ਡੇ ਬੈਂਕਿੰਗ ਦਾ।
आज बैंकों में क्या है? 5 ਡੇ ਬੈਂਕਿੰਗ ਲਾਗੂ ਕਰੋ, 5 ਡੇ ਬੈਂਕਿੰਗ ਲਾਗੂ ਕਰੋ। ਸਾਡਾ ਹੱਕ, ਸਾਡਾ ਹੱਕ, ਫਾਈਵ ਡੇ ਬੈਂਕਿੰਗ लागू करो। आज बैंकों में क्या है? आज बैंकों में क्या है?
हम बैंक नहीं खोलेंगे।
बैंक में उल्लू बोलेंगे। हम बैंक नहीं खोलेंगे। आज बैंकों में क्या है? आज बैंकों में क्या है? यूएफबीयू जिंदाबाद।
उल्लू बोलेंगे।
हम बैंक नहीं खोलेंगे।
बैंक में उल्लू बोलेंगे।
ਸਾਡਾ ਹੱਕ ਸਾਡਾ ਹੱਕ।
ਇੱਥੇ ਰੱਖ। ਇੱਥੇ ਰੱਖ।
यूएफबीयू जिंदाबाद।
ਜਿੰਦਾਬਾਦ, ਜਿੰਦਾਬਾਦ।
यूएफबीयू ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਾਂਦਾ ਹਮੇਸ਼ਾ ਬੋਲਦਾ 5 ਡੇ ਵਰਕ ਵੀਕ। ਅਸੀਂ 5 ਡੇ ਬੈਂਕਿੰਗ ਨਹੀਂ, ਬੈਂਕਿੰਗ ਸੱਤੋਂ ਦਿਨ ਦੇ ਰਹੇ ਹਾਂ ਕਸਟਮਰ। ਆਨਲਾਈਨ ਟ੍ਰਾਂਜੈਕਸ਼ਨ ਹੁੰਦੀ ਆ। ਆਪਣੇ ਨਾਲ ਮਾਰਟ ਆ, ਇਹਦਾ ਸ਼ਟਰ ਬੰਦ ਹੋ ਜਾਊਗਾ, ਇਹਨਾਂ ਦੇ ਸਾਰੇ ਕੰਮ ਰੁਕ ਜਾਣਗੇ, ਕਸਟਮਰ ਨੂੰ ਕੁਝ ਨਹੀਂ। ਆਪਣਾ ਸ਼ਟਰ ਬੰਦ ਵੀ ਹੋਊਗਾ, ਉਹ ਘਰ ਬੈਠਾ ਆਨਲਾਈਨ ਆਪਣੀ ਟ੍ਰਾਂਜੈਕਸ਼ਨ ਕਰ ਰਿਹਾ, ਆਪਣੀ ਆਰਟੀਜੀਐਸ ਵੀ ਕਰ ਰਿਹਾ, ਏਟੀਐਮ ਦੇ ਵਿੱਚੋਂ ਪੈਸੇ ਵਿਥਡਰਾ ਵੀ ਕਰਾ ਰਿਹਾ, ਜਮ੍ਹਾਂ ਵੀ। ਇਸ ਲਈ ਅਸੀਂ ਆਪਣਾ ਰਾਈਟ ਲੈ ਰਹੇ ਹਾਂ, ਉਹ ਰਾਈਟ ਜੋ ਸਾਨੂੰ ਗਵਰਨਮੈਂਟ ਨੇ ਅਪਰੂਵ ਕੀਤਾ ਸੀ 2012 ਦੇ ਵਿੱਚ। ਸਾਥੀਆਂ ਦੀ ਸ਼ਾਇਦ ਜੁਆਇਨਿੰਗ ਨਵੀਂ ਹੋ ਸਕਦੀ ਆ, ਪੁਰਾਣੇ ਚਿਹਰੇ ਵੀ ਬਹੁਤ ਆ। ਮੈਂ ਤੁਹਾਨੂੰ ਸਾਰਿਆਂ ਨੂੰ ਯਾਦ ਕਰਵਾਉਣਾ ਚਾਹੁੰਦਾ, 2012 ਦੇ ਵਿੱਚ ਪਹਿਲੀ ਵਾਰ 5 ਡੇ ਵਰਕ ਵੀਕ ਦੀ ਮੰਗ ਰੱਖੀ ਗਈ ਸੀ ਬੈਂਕਿੰਗ ਯੂਨੀਅਨ ਵੱਲੋਂ। ਉਦੋਂ ਸਿਰਫ ਦੋ ਸੈਟਰਡੇ ਦੀ ਮੰਗ ਨੂੰ ਮੰਨ ਕੇ ਦੇ ਵਿੱਚ ਦੋ ਸੈਟਰਡੇ ਆਫ ਕਰ ਦਿੱਤਾ ਗਿਆ।
ਲਾਗੂ ਕਰਵਾਉਣ ਵਾਸਤੇ ਸਰਕਾਰ ਕੋਲ ਮੁੱਦਾ ਗਿਆ ਸੀਗਾ, ਜਿਹੜੇ ਕਿ ਉਹਨਾਂ ਨੇ ਕਾਗਜ਼ਾਂ ਦੇ ਵਿੱਚ ਮੰਨ ਵੀ ਚੁੱਕੇ ਆ, ਪਰ ਉਹ ਲਾਗੂ ਨਹੀਂ ਕਰ ਰਹੇ। ਇਸ ਦੇ ਸੰਬੰਧ ਵਿੱਚ ਅਸੀਂ ਪਹਿਲਾਂ ਬਿੱਲੇ ਲਗਾ ਕੇ ਪ੍ਰਦਰਸ਼ਨ ਕੀਤਾ ਹੈ, ਟਵਿੱਟਰ ਦੀ ਕੰਪੇਨ ਕੀਤੀ ਹੈ, ਸੋਸ਼ਲ ਮੀਡੀਆ ਤੇ ਕੰਪੇਨਾਂ ਕੀਤੀਆਂ, ਪਰ ਹੁਣ ਸਾਨੂੰ ਇੱਕ ਦਿਨ ਦੀ ਸਰਕਾਰ ਦੇ ਖਿਲਾਫ ਹੜਤਾਲ ਦਾ ਜੋ ਸੱਦਾ ਦਿੱਤਾ ਗਿਆ ਸੀਗਾ, UFBU ਦੇ ਬੈਨਰ ਹੇਠ ਸਾਰੇ ਬੈਂਕਾਂ, ਸਰਕਾਰੀ ਬੈਂਕਾਂ ਦੇ ਕਰਮਚਾਰੀ ਇਕੱਠੇ ਹੋਏ ਹੈ।
ਜੇ ਨਹੀਂ ਸੁਣਵਾਈ ਹੁੰਦੀ ਫਿਰ?
ਫਿਰ ਜੋ UFBU ਕਹੂਗੀ, ਇਹ 2 ਦਿਨਾਂ ਦੀ ਹੜਤਾਲ ਕਹੂਗੀ ਤੇ 2 ਦਿਨਾਂ ਦੀ ਕਰਾਂਗੇ, 4 ਦਿਨਾਂ ਦੀ ਕਹੂ ਤਾਂ 4 ਦਿਨਾਂ ਦੀ, ਜੇ ਅਣਮਿੱਥੇ ਲਈ ਕਹੂਗੀ ਤਾਂ ਅਸੀਂ ਅਣਮਿੱਥੇ ਸਮੇਂ ਤੇ ਜਾਣ ਲਈ ਤਿਆਰ ਹਾਂ।
ਇੱਕੋ ਮੰਗ ਹੈ ਤੁਹਾਡੀ?
ਹਾਲ ਦੀ ਘੜੀ ਦੇ ਵਿੱਚ ਸਾਡੀ ਇੱਕੋ ਹੀ ਮੰਗ ਹੈ।
ਸਰਕਾਰ ਨੂੰ ਅੜਿੱਕਾ ਕੀ ਹੈ, ਕਿਉਂ ਨਹੀਂ ਮੰਨ ਰਹੀ?
ਸਰਕਾਰ ਆਪਦੀ ਮਨਮਾਨੀ ਕਰਨਾ ਚਾਹੁੰਦੀ ਹੈ। ਉਹ ਸਮਝਦੀ ਹੈ ਵੀ ਇਹਨਾਂ ਦੀ ਸੁਣਵਾਈ ਨਾ ਕਰਾਂਗੇ ਤਾਂ ਕੀ ਫਰਕ ਪੈਂਦਾ ਹੈ। ਪਰ ਅੱਜ ਅਸੀਂ ਹੜਤਾਲ ਕਰਕੇ ਦੇਸ਼ ਦੀ ਜਿਹੜੀ ਅਰਥ ਵਿਵਸਥਾ ਹੈ, ਉਹਨੂੰ ਇੱਕ ਰੋਕ ਲਾਉਣਾ ਚਾਹੁੰਦੇ ਹਾਂ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇੱਕ ਦਿਨ ਬੈਂਕ ਬੰਦ ਹੁੰਦਾ ਹੈ ਤਾਂ ਕੀ ਹੋਊਗਾ ਤੇ ਇਸ ਤੋਂ ਬਾਅਦ ਬੈਂਕ ਬੰਦ ਹੋਣਗੇ ਤਾਂ ਕੀ ਹੋਊਗਾ।
ਸਵਾਮੀ ਜੀ, ਤੁਸੀਂ ਕਿਹਾ 2012 ਤੋਂ ਹੈ, ਉਦੋਂ ਸਰਕਾਰ ਹੋਰ ਸੀ, ਉਹਨੇ ਵੀ ਨਹੀਂ ਮੰਨਿਆ, ਇਸ ਸਰਕਾਰ ਨੇ ਵੀ ਨਹੀਂ ਮੰਨਿਆ।
ਸਰ, ਸਰਕਾਰਾਂ ਬਦਲਦੀਆਂ ਰਹਿੰਦੀਆਂ, ਪਰ ਜੋ ਮੈਨੇਜਮੈਂਟ ਹੈਗੀ ਹੈ, ਮੁੱਦੇ ਉਹਨਾਂ ਦੇ ਨਾਲ ਚੱਲ।
ਫਰੀਦਕੋਟ ਡਿਸਟ੍ਰਿਕਟ।
ਜੀ।
ਅੱਜ ਅਸੀਂ ਜੋ ਇੱਥੇ ਸਟ੍ਰਾਈਕ ਕਰ ਰਹੇ ਹਾਂ, ਇਹ ਆਲ ਇੰਡੀਆ ਸਟ੍ਰਾਈਕ ਹੋ ਰਹੀ ਹੈ ਜੀ। 8 ਲੱਖ ਬੈਂਕ ਮੁਲਾਜ਼ਮ ਆ, ਸਾਰੇ ਹੜਤਾਲ ਕਰ ਰਹੇ ਆ। ਇੱਕ ਮੈਂ ਤੁਹਾਡੇ ਚੈਨਲ ਦੇ ਰਾਹੀਂ, ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੂੰਗਾ, ਸ਼ਾਇਦ ਲੋਕਾਂ ਨੂੰ ਲੱਗਦਾ ਵੀ ਅਸੀਂ ਕੰਮ ਤੋਂ ਬਚਣ ਲਈ ਜਾਂ ਕੰਮ ਤੋਂ ਨੂੰ ਕੰਮ ਨੂੰ ਇਗਨੋਰ ਕਰਨ ਦੇ ਲਈ ਅਸੀਂ ਹੜਤਾਲ ਕਰ ਰਹੇ ਹਾਂ। ਹੜਤਾਲ ਸਾਡੀ ਸਿਰਫ ਮੰਗ ਨੂੰ 5 ਦਿਨ ਵਰਕ ਦੇ ਲਈ ਹੈ ਜੀ। ਸ਼ਨੀ ਐਤਵਾਰ ਅਸੀਂ ਆਫ ਲੈਣਾ ਚਾਹੁੰਦੇ ਹਾਂ। ਜੋ 2012 ਤੋਂ ਸਾਡੀ ਇਹ ਮੰਗ ਸੀ, ਉਸ ਵੇਲੇ ਸਾਨੂੰ ਦੋ ਸ਼ਨੀ ਐਤਵਾਰ ਬੰਦ ਕਰਵਾ ਕੇ ਸਾਡੀ ਅੱਧੀ ਮੰਗ ਸਮਝ ਲਓ ਮੰਨ ਲਈ ਗਈ ਸੀ। ਜੋ ਮੰਗ ਸਾਡੀ ਬਾਕੀ ਹੈ, ਬਾਕੀ ਦੇ ਸ਼ਨੀਵਾਰ ਦੀ, ਉਹ ਅਸੀਂ ਸਾਡੇ ਨਾਲ ਸਰਕਾਰ ਨੇ 2017 ਦੇ ਵਿੱਚ ਵਾਅਦਾ ਕੀਤਾ ਸੀ, ਤੁਹਾਡੀ ਜਲਦ ਪੂਰੀ ਕਰਾਂਗੇ। ਫਿਰ 2022 ਦੇ ਵਿੱਚ ਫਿਰ ਵਾਅਦਾ ਕੀਤਾ ਜੀ। ਇਹ ਮੰਗ ਸਾਡੀ 2022 ਤੋਂ, 2012 ਤੋਂ ਆਪਾਂ ਕਹਿ ਸਕਦੇ ਹਾਂ ਜੀ, ਬਾਕੀ ਹੈ ਜੀ। ਤਾਂ ਮੈਂ ਤੁਹਾਨੂੰ
ਪਹਿਲਾਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ।
ਜੀ।
ਉਦੋਂ ਵੀ ਨਹੀਂ ਸੁਣਵਾਈ ਹੋਈ, ਨਰਿੰਦਰ ਮੋਦੀ ਸਰਕਾਰ ਆ ਗਈ।
ਉਦੋਂ ਸਾਨੂੰ ਜੀ ਦੋ ਸ਼ਨੀਵਾਰ ਫਿਰ ਵੀ ਮਿਲ ਗਏ ਸੀਗੇ ਜੀ। ਹੁਣ ਜੋ ਜੋ ਬਾਕੀ ਆ, ਉਹ ਅਸੀਂ ਉਹ ਲੈਣਾ ਚਾਹੁੰਦੇ ਆ ਵੀ ਜੋ ਇਹ ਸਾਡੀ ਸਟ੍ਰਾਈਕ ਆ, ਚਾਰੇ ਸ਼ਨੀਵਾਰ ਮਿਲਣ ਜੀ।
ਚਾਰੇ ਸ਼ਨੀਵਾਰ ਮਿਲ ਜਾਣ।
ਸਿਰਫ ਦੋ ਹੀ ਆਪਾਂ ਨੂੰ ਮਹੀਨੇ ਦੇ ਵਿੱਚ ਹੋਰ ਚਾਹੀਦੇ ਆ, ਦੋ ਤਾਂ ਪਹਿਲਾਂ ਆਲਰੇਡੀ ਹੈਗੇ ਹੀ ਆ ਜੀ।
ਜੇ ਮੰਨ ਲਓ ਨਹੀਂ ਸੁਣਵਾਈ ਹੁੰਦੀ ਫਿਰ?
ਅੱਗੇ ਜੋ ਯੂਨੀਅਨ ਦਾ ਫੈਸਲਾ ਹੋਊਗਾ ਜੀ, ਅਣਮਿੱਥੇ ਲਈ ਸਟ੍ਰਾਈਕ ਕਰਨੀ ਆ, ਜਿਵੇਂ ਵੀ ਕੋਈ ਅੱਗੇ ਫੈਸਲਾ ਹੋਊਗਾ, ਉਸ ਤੇ ਅਮਲ ਕੀਤਾ ਜਾਊਗਾ।
ਆਪਦੀ ਮੰਗ ਮਨਾਉਣ ਤੱਕ ਸੰਘਰਸ਼ ਜਾਰੀ?
ਬਿਲਕੁਲ ਜੀ, ਇਸ ਟਾਈਮ ਸਾਡੀ ਬੈਂਕ ਮੁਲਾਜ਼ਮਾਂ ਦੀ ਸਿਰਫ ਇੱਕ ਹੀ ਮੰਗ ਆ, ਸੈਟਰਡੇ ਸੰਡੇ ਆਫ ਦਾ ਜੀ।
ਇੱਕ ਮੰਗ ਹੈ ਜੀ ਸਾਡੀ, 5 ਡੇ ਬੈਂਕਿੰਗ ਨੂੰ ਲਾਗੂ ਕੀਤਾ ਜਾਵੇ, ਜੋ ਸਾਡੇ ਨਾਲ ਵਾਅਦੇ ਕੀਤੇ ਸੀ ਉਹਨਾਂ ਨੂੰ ਨਿਭਾਇਆ ਜਾਵੇ।
ਜੀ।
ਜੇ ਨਹੀਂ ਨਿਭਾਏ ਜਾਂਦੇ ਤਾਂ ਜਿਵੇਂ ਸਾਨੂੰ ਸਾਡੀ ਯੂਨੀਅਨ ਸਾਨੂੰ ਸੱਦਾ ਦਊਗੀ, ਸਾਨੂੰ ਕਾਲ ਦਊਗੀ ਇਨਡੈਫੀਨਿਟ ਸਟ੍ਰਾਈਕ ਲਈ ਜਾਂ 2 ਦਿਨ ਦੀ ਸਟ੍ਰਾਈਕ ਲਈ ਜਾਂ 4 ਦਿਨ ਦੀ ਸਟ੍ਰਾਈਕ ਲਈ, ਅਸੀਂ ਉਹਦੇ ਤੇ ਪੂਰਾ ਉਤਰਾਂਗੇ। ਯੂਐਫਬੀਯੂ ਜਿੰਦਾਬਾਦ! ਜਿੰਦਾਬਾਦ! ਯੂਐਫਬੀਯੂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਯੂਐਫਬੀਯੂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਯੂਐਫਬੀਯੂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! हम बैंक नहीं खोलेंगे। बैंक में उल्लू बोलेंगे। हम बैंक नहीं खोलेंगे। बैंक में उल्लू बोलेंगे। ਸਾਡਾ ਹੱਕ ਇੱਥੇ ਰੱਖ! ਐਨਸੀਬੀ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਐਨਸੀਬੀ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਐਸਬੀਐਸਏ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਕਿੰਨੇ ਤੁਹਾਡੇ ਬੈਂਕਾਂ ਦੀਆਂ ਕਿੰਨੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ?
ਸਾਡੀਆਂ ਯੂਐਫਬੀਯੂ ਦੇ ਬੈਨਰ ਦੇ ਅੰਡਰ ਨੌ ਯੂਨੀਅਨਾਂ ਇਕੱਠੀਆਂ ਹੋ ਕੇ ਅਸੀਂ ਸਾਰੇ ਸਟ੍ਰਾਈਕ ਕਰ ਰਹੇ ਹਾਂ। ਅਸੀਂ ਸਾਰਿਆਂ ਦੀ ਸਟ੍ਰਾਈਕ ਸਫਲ ਹੋਵੇ, ਸਾਰੇ ਦੇਸ਼ ਭਰ 'ਚ ਸਟ੍ਰਾਈਕ ਹੋ ਰਹੀ ਹੈ, ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ ਤਾਂ ਜੋ ਸਾਡੀ 5 ਡੇ ਬੈਂਕਿੰਗ ਲਾਗੂ ਹੋ ਸਕੇ। ਧੰਨਵਾਦ।
ਬੈਂਕਾਂ ਨਾਲ ਤੁਹਾਡੇ ਲਿੰਕ ਤਾਂ ਹੈ ਨਾ?
ਸਾਰੇ ਬੈਂਕਾਂ ਦੇ, ਪੀਐਨਬੀ ਬੈਂਕ ਦੇ ਸਾਡੇ ਨਾਲ ਹੈ, ਯੂਨੀਅਨ ਬੈਂਕ ਦੇ ਸਾਡੇ ਨਾਲ ਹੈ, ਸਾਰੀਆਂ ਸਰਕਾਰੀਆਂ ਬੈਂਕਾਂ, ਸਾਰੀਆਂ United Forum of Bank Union ਦੇ ਅੰਡਰ ਅਸੀਂ ਇਹ ਧਰਨਾ ਦੇ ਰਹੇ ਹਾਂ।
ਇਹ ਸਾਰੀਆਂ ਸਰਕਾਰੀ ਬੈਂਕਾਂ ਬੰਦ ਨੇ?
ਸਾਰੀਆਂ ਪੰਜਾਬ ਪਬਲਿਕ ਸੈਕਟਰ, ਸਾਰੀਆਂ ਬੈਂਕਸ ਸਟ੍ਰਾਈਕ ਅੱਜ, all over India, all over India strike. ਧੰਨਵਾਦ।
ਹੋਰ ਕਿਸੇ ਨੇ ਬੋਲਣਾ ਜੀ?
ਬਾਂਸਲ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਕਿ ਜਿਵੇਂ ਗੌਰਮੈਂਟ ਚਾਹੁੰਦੀ ਹੈ ਕਿ ਜੋ ਇੰਡੀਆ ਦੇ ਵਿੱਚ ਬੈਂਕਿੰਗ ਸੈਕਟਰ ਹੈ, ਬਿਲਕੁਲ ਵਰਲਡ ਕਲਾਸ ਹੋਵੇ, ਵਰਲਡ ਲੈਵਲ ਦਾ ਹੋਵੇ, ਪਰ ਉਹਨਾਂ ਨੂੰ ਜੋ ਸਿਸਟਮ ਹੈ ਉਹ ਵੀ ਵਰਲਡ ਲੈਵਲ ਦਾ ਦੇਣਾ ਪਊਗਾ। ਬੈਂਕ ਸਰਕਾਰ ਨੇ 1986 ਦੇ ਵਿੱਚ ਕੀ ਕੀਤਾ ਸੀਗਾ ਕਿ ਸਾਰੇ ਜੋ ਗੌਰਮੈਂਟ ਸੈਕਟਰ ਸੀਗੇ, ਚਾਹੇ ਸਟੇਟ ਲੈਵਲ ਦੇ ਲਾ ਲਓ ਜਾਂ ਸੈਂਟਰ ਲੈਵਲ ਦੇ ਲਾ ਲਓ, ਸਾਰਿਆਂ ਦੇ ਵਿੱਚ ਕੀ ਹੈ, 5 ਡੇ ਵੀਕ ਚੱਲਦਾ ਸਾਰੇ ਮਹਿਕਮਿਆਂ ਦੇ ਵਿੱਚ। ਤੇ ਸਾਡੀ ਵੀ ਬਸ ਅਸੀਂ ਉਸ ਚੀਜ਼ ਨੂੰ ਲੈ ਕੇ 30-35 ਸਾਲ ਪਿਛੜ ਚੁੱਕੇ ਹਾਂ। ਅਸੀਂ ਵੀ ਇਹੀ ਮੰਗ ਰੱਖਦੇ ਹਾਂ ਕਿ ਸਾਨੂੰ ਵੀ ਉਹਨਾਂ ਦੇ ਬਰਾਬਰ ਹੀ 5 ਡੇ ਵੀਕ ਦਾ ਇੱਕ ਸਿਸਟਮ ਦਿੱਤਾ ਜਾਵੇ। ਪਿਛਲੇ ਕੁਝ ਸਮੇਂ ਤੋਂ ਬੈਂਕਾਂ ਦੇ ਵਿੱਚ ਕੀ ਹੈ ਨਾ, ਸੁਸਾਈਡ ਦਾ ਬੜਾ ਚਲਨ ਜਿਹਾ ਚੱਲ ਪਿਆ, ਪ੍ਰੈਸ਼ਰ ਇੰਨਾ ਜ਼ਿਆਦਾ ਵੱਧ ਗਿਆ ਸਟਾਫ ਦੇ ਉੱਪਰ, ਸਟ੍ਰੈਸ ਇੰਨਾ ਵੱਧ ਗਿਆ। ਇੱਕ PNB ਦੇ ਇੱਕ MD retire ਹੋਏ ਸੀ ਕੁਝ ਟਾਈਮ ਪਹਿਲਾਂ, ਉਹਨਾਂ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਵੀ ਕਿਹਾ ਸੀਗਾ ਕਿ ਜੋ ਇੰਸ਼ੋਰੈਂਸ ਕੰਪਨੀਜ਼ ਹੈਗੀਆਂ ਨਾ, ਬੈਂਕ ਵਾਲਿਆਂ ਨੂੰ ਜਲਦੀ ਹੈਲਥ ਇੰਸ਼ੋਰੈਂਸ ਵਗੈਰਾ ਵੀ ਨਹੀਂ ਜਲਦੀ ਦਿੰਦੀਆਂ। ਕਿਉਂ? ਉਹਨਾਂ ਨੂੰ ਲੱਗਦਾ ਹੈ ਕਿ ਇਹਨਾਂ ਨੂੰ ਸਟ੍ਰੈਸ ਬਹੁਤ ਜ਼ਿਆਦਾ ਰਹਿੰਦਾ ਤੇ ਕਵਰੇਜ ਦੇਣੀ ਬਹੁਤ ਮੁਸ਼ਕਿਲ ਹੈ।
ਤੇ ਬਾਂਸਲ ਜੀ, ਤੁਹਾਡੀ ਵਾਜਬ ਮੰਗ ਹੈ, ਕਿਉਂ ਨਹੀਂ ਮੰਨੀ ਜਾ ਰਹੀ?
ਗੌਰਮੈਂਟ ਬਸ ਇਹੀ ਹੈ ਕਿ ਆਪਣੀ ਚਲਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਅਸੀਂ ਇਸ ਮੰਗ ਨੂੰ ਮਨਾ ਕੇ ਰਵਾਂਗੇ, ਭਲਾ ਕਿਵੇਂ ਵੀ ਤਰੀਕੇ ਨਾਲ ਹੋਵੇ ਹੀ। ਸਾਡੀ ਬਿਲਕੁਲ ਵਾਜਬ ਮੰਗ ਹੈਗੀ ਹੈ ਤੇ 5 ਡੇ ਵਰਕ ਵੀਕ ਕੀ ਹੈ ਕਿ ਸਟਾਫ ਦੀ ਹੈਲਥ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਵਰਕ ਲਾਈਫ ਬੈਲੈਂਸ ਬਹੁਤ ਜ਼ਰੂਰੀ ਹੈ ਅੱਜ ਦੀ ਡੇਟ ਦੇ ਵਿੱਚ ਤੇ ਅਸੀਂ ਇਸ ਚੀਜ਼ ਨੂੰ ਮਨਾ ਕੇ ਰਵਾਂਗੇ।
ਲੋਡ ਕਰਕੇ ਡਿਪਰੈਸ਼ਨ 'ਚ ਜਾ ਰਹੇ ਨੇ, ਸੁਸਾਈਡ ਕਰ ਰਹੇ ਨੇ, ਉਹਦੇ ਲਈ ਸਰਕਾਰ ਨੂੰ ਤਰਸ ਨਹੀਂ ਆ ਰਿਹਾ?
ਸਰ ਦੇਖੋ, ਇਹ ਕੋਈ ਅੱਜ ਦੀ ਸਾਡੀ ਪਹਿਲੀ ਮੰਗ ਨਹੀਂ ਹੈਗੀ। ਅਸੀਂ ਬਹੁਤ ਸਾਲਾਂ ਤੋਂ ਹੀ ਡਿਮਾਂਡ ਕਰਦੇ ਆ ਰਹੇ ਹਾਂ ਵੀ ਸਾਨੂੰ 5 ਡੇ ਬੈਂਕਿੰਗ ਚਾਹੀਦੀ ਹੈ। ਔਰ ਇਦਾਂ ਨਹੀਂ ਵੀ ਅਸੀਂ ਸਾਰੇ ਜਾਣੇ ਅੱਜ ਬਹੁਤ ਖੁਸ਼ੀ ਨਾਲ ਕੋਈ ਇੱਥੇ ਇਕੱਠੇ ਹੋਏ ਹਾਂ। ਸਾਨੂੰ ਬਿਲਕੁਲ ਵੀ ਸ਼ੌਂਕ ਨਹੀਂ ਹੈਗਾ ਵੀ ਕਸਟਮਰ ਦੀ ਅਸੀਂ ਮਤਲਬ ਕੋਈ ਪ੍ਰੋਬਲਮ ਕ੍ਰੀਏਟ ਕਰੀਏ ਜਾਂ ਉਹਨਾਂ ਨੂੰ ਅਸੀਂ ਇੱਕ ਦਿਨ ਬੈਂਕਿੰਗ ਤੋਂ ਵਾਂਝੇ ਰੱਖੀਏ। ਅਸੀਂ ਸਾਰੇ ਚਾਹੁੰਦੇ ਹਾਂ ਵੀ ਸਾਡੀਆਂ ਮੰਗਾਂ ਵੀ ਪੂਰੀਆਂ ਹੋਣ ਤੇ ਕਸਟਮਰ ਨੂੰ ਵੀ ਮਤਲਬ ਫੈਸਿਲਿਟੀ ਦੇ ਸਕੀਏ ਅਸੀਂ। ਤੇ ਅਸੀਂ ਆਪਣੀ ਤਨਖਾਹ ਕਟਾ ਕੇ ਅੱਜ ਸਾਰੇ ਇੱਥੇ ਛੋਟੇ ਬੱਚਿਆਂ ਨਾਲ ਵੀ ਦੇਖੋ ਮਦਰਸ ਪਹੁੰਚੀਆਂ ਨੇ, ਹਨਾ, ਇੰਨੀ ਠੰਡ ਦੇ ਵਿੱਚ। ਤਾਂ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੀ ਮੰਗ ਵੀ ਪੂਰੀ ਹੋਵੇ ਤੇ ਅਸੀਂ ਕਸਟਮਰ ਨੂੰ ਵੀ ਫੈਸਿਲਿਟੀ ਬਹੁਤ ਖੁਸ਼ੀ ਨਾਲ ਦੇ ਸਕੀਏ ਤੇ ਪਲੱਸ ਸਾਡੀ ਵੀ ਵਰਕ ਲਾਈਫ ਬੈਲੈਂਸ ਮੇਨਟੇਨ ਹੋ ਸਕੇ। ਤੇ ਅਸੀਂ ਇਹੀ ਸਰਕਾਰ ਤੋਂ ਮੰਗ ਚਾਹੁੰਦੇ ਹਾਂ ਵੀ ਸਾਡੀ ਮੰਗ ਪੂਰੀ ਕੀਤੀ ਜਾਵੇ, ਜਲਦੀ ਤੋਂ ਜਲਦੀ ਪੂਰੀ ਕੀਤੀ ਜਾਵੇ, ਨਹੀਂ ਤਾਂ ਅਸੀਂ ਯੂਨੀਅਨ ਨੂੰ ਸਾਨੂੰ ਹੋਰ ਅੱਗੇ ਇਸ ਚੀਜ਼ ਨੂੰ, ਐਜੀਟੇਸ਼ਨ ਨੂੰ ਅਗਲੇ ਲੈਵਲ ਤੇ ਲੈ ਕੇ ਜਾਣਾ ਪਊਗਾ। ਅਸੀਂ ਚਾਹੁੰਦੇ ਹਾਂ ਇਹ ਚੀਜ਼ ਇੱਥੇ ਹੀ ਸਾਡੀ ਮੰਗ ਮੰਗੀ ਜਾਵੇ।
ਕੁਲਦੀਪ ਕੌਰ ਜੀ, ਤੁਹਾਡੀ ਆਵਾਜ਼ ਨਾ ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਆਪਣੇ ਪੰਜਾਬੀ ਤੇ ਇੰਡੀਅਨ ਸੁਣ ਰਹੇ ਨੇ।
ਜੀ ਸਰ।
ਮੈਂ ਕਹਿੰਦਾ ਦਿਖਾਓਗੇ ਉਹ ਬੱਚੇ, ਕਿਹੜੇ ਮਾਵਾਂ ਬੱਚੇ ਲੈ ਕੇ ਅੱਛਾ ਅੱਛਾ, ਇਹ ਬੱਚੇ ਨੂੰ ਸਕੂਲ ਤੋਂ ਛੁੱਟੀ ਕੀਤੀ ਆ?
ਹਾਂਜੀ ਸਰ, ਆਹ ਦੇਖੋ ਜੀ। ਛੁੱਟੀ ਸੀ ਵੈਸੇ।
ਅੱਜ ਵੈਸੇ ਛੁੱਟੀ ਸੀ। ਅੱਛਾ, ਇੰਨੀ ਠੰਡ ਦੇ ਵਿੱਚ ਬੱਚੇ ਨੂੰ ਲਿਆਉਣ ਦੀ ਮਜਬੂਰੀ ਬਣ ਗਈ।
ਲਿਆਉਣਾ ਪੈਂਦਾ ਸਰ। ਹਾਂਜੀ ਸਰ, ਅੱਜ ਇਹ ਹੈ ਵੀ ਦੇਖੋ, ਅਸੀਂ ਕੋਈ ਆਪਣੇ ਘਰਾਂ 'ਚ ਬੈਠ ਕੇ ਵਿਹਲੇ ਛੁੱਟੀ ਨਹੀਂ ਮਨਾ ਰਹੇ। ਅਸੀਂ ਸਾਰੇ ਇਕੱਠੇ ਹੋਏ ਆ, ਸਾਰੇ ਸੱਜਣ ਵੀਰ ਦੋਸਤ ਮਿੱਤਰ ਇਕੱਠੇ ਹੋਏ ਨੇ ਸਿਰਫ ਇੱਕੋ ਮੰਗ ਲਈ ਵੀ ਸਾਡੀ 5 ਡੇ ਬੈਂਕਿੰਗ ਨੂੰ ਜਲਦੀ ਤੋਂ ਜਲਦੀ, ਔਰ ਜੋ ਕਿ ਸਾਡੇ ਨਾਲ ਵਾਅਦਾ ਕੀਤਾ ਗਿਆ ਆਲਰੇਡੀ।
ਨਾਲੇ ਵਾਅਦਾ ਕੀਤਾ ਗਿਆ, ਨਾਲੇ ਵਾਜਬ ਮੰਗ ਹੈ।
ਹਾਂਜੀ, ਤਾਂ ਸਾਡੀ ਇਹ ਪੂਰੀ ਕੀਤੀ ਜਾਵੇ ਤੇ ਅਸੀਂ ਕਸਟਮਰ ਦੀ ਸਰਵਿਸ ਨੂੰ ਬਿਲਕੁਲ ਵੀ ਹਿੰਡਰ ਨਹੀਂ ਕਰਨ ਦੇਵਾਂਗੇ।
ਠੀਕ।